PAU ਦੇ Kisan club ਵੱਲੋਂ ਹੁਸ਼ਿਆਰਪੁਰ ਜ਼ਿਲ੍ਹੇ ਦੇ ਤਿੰਨ ਥਾਵਾਂ ਦਾ tour ਪ੍ਰੋਗਰਾਮ ਉਲੀਕਿਆ ਗਿਆ। ਬਹੁਤ ਕੀਮਤੀ ਗੱਲਾਂ ਸਿੱਖਣ ਸਮਝਣ ਨੂੰ ਮਿਲਣਗੀਆਂ, ਜੁੜੇ ਰਹੋ। ਇਸ ਵੇਲੇ ਸਵੇਰ ਦੇ 7:30 ਹੋ ਚੁੱਕੇ ਨੇ ਤੇ 8 ਵਜੇ ਕੈਰੋਂ ਕਿਸਾਨ ਘਰ ਤੋਂ ਬੱਸਾਂ ਚੱਲਣੀਆਂ ਨੇ। ਆਪਾਂ ਉਧਰ ਨੂੰ ਚੱਲਦੇ ਆਂ।
ਆ ਗਿਆ ਕੈਰੋਂ ਕਿਸਾਨ ਘਰ। ਹੁਣ ਅੱਗੇ ਦੇਖਦੇ ਆਂ ਵੀ ਕਿਸਾਨ ਕਿੱਧਰ ਪਹੁੰਚੇ ਆ ਜਾਂ ਨਹੀਂ ਪਹੁੰਚੇ। ਇੱਥੇ ਦਫ਼ਤਰ ਦੇ ਵਿੱਚ ਹਾਜ਼ਰੀ ਲੱਗ ਰਹੀ ਹੈ, ਜਿਹੜੇ ਵੀ ਕਿਸਾਨ ਪਹੁੰਚ ਗਏ ਆ। ਕਿੰਨੇ ਵਜੇ ਪਹੁੰਚੇ ਨੇ? ਆਪਾਂ 7:48 ਤੇ ਪਹੁੰਚੇ। ਗੁਰਦੁਆਰਾ ਸਾਹਿਬ ਬਣਿਆ ਹੋਇਆ ਤੇ ਬੱਸ ਉਹ ਆਈ ਖੜੀ ਨਨਕਾਣਾ ਸਾਹਿਬ ਵਾਲਿਆਂ ਦੀ।
ਕੈਂਟੀਨ ਦੇ ਵਿੱਚ Kisan club ਦੇ ਪ੍ਰਧਾਨ ਸਰਦਾਰ ਮਨਪ੍ਰੀਤ ਸਿੰਘ ਜੀ ਗਰੇਵਾਲ, ਸਾਬਕਾ ਪ੍ਰਧਾਨ ਸਰਦਾਰ ਅਮਰਿੰਦਰ ਸਿੰਘ ਜੀ ਪੂਨੀਆ, ਜਨਰਲ ਸਕੱਤਰ ਸਰਦਾਰ ਸਤਬੀਰ ਸਿੰਘ ਜੀ ਤੇ ਹੋਰ ਅਹੁਦੇਦਾਰ ਯਾਤਰੂਆਂ ਵਾਸਤੇ ਚਾਹ ਆਦਿਕ ਦਾ ਇੰਤਜ਼ਾਮ ਕਰਵਾ ਰਹੇ ਨੇ। ਸਾਰਾ ਪ੍ਰੋਗਰਾਮ ਉਲੀਕਿਆ ਜਾ ਰਿਹਾ।
ਲਓ ਜੀ, ਬੈਠਣ ਲੱਗ ਗਏ। 8:45 ਹੋ ਗਏ ਆ ਤੇ ਹੁਣ ਲਗਭਗ ਤਿਆਰੀ ਆ, ਬੈਠੀ ਜਾਂਦੇ ਆ ਕਿਸਾਨ। ਉਹ ਬੀਬੀਆਂ ਟੈਂਪੂ ਟਰੈਵਲਰ 'ਚ। ਹਾਂਜੀ।
ਉਧਰਪੁਰ ਫਾਰਮ ਦੋ ਰਾਤਾਂ ਅਸੀਂ ਉੱਥੇ ਰਹੇ, ਨਾਲ ਲੈ ਕੇ ਗਏ।
ਤਾਂ ਸਭ ਤੋਂ ਪਹਿਲਾਂ ਆਪਾਂ ਇੱਥੇ ਜਾਣਾ, Centre of Excellence for Fruits Citrus, Khanaura ਜਗ੍ਹਾ ਦਾ ਨਾਂ, ਹੁਸ਼ਿਆਰਪੁਰ। ਪਹਿਲਾਂ ਆਪਾਂ ਇੱਥੇ ਪਹੁੰਚਦੇ ਹਾਂ। ਅਤੇ ਹੁਣ ਆਪਾਂ ਪਹੁੰਚ ਗਏ ਹਾਂ ਬਹੁਤ ਹੀ ਸ਼ਾਨਦਾਰ ਜਗ੍ਹਾ। ਇੱਥੋਂ ਦਾ ਲੈਂਡਸਕੇਪ ਦੇਖੋ, ਇੱਥੋਂ ਦੀਆਂ ਇਮਾਰਤਾਂ ਦੇਖੋ। Centre for Excellence for Fruits, specially citrus, ਨਿੰਬੂ ਜਾਤੀ ਦੇ ਪੌਦਿਆਂ ਨੂੰ ਵਿਕਸਿਤ ਕਰਨ ਵਾਸਤੇ ਇੰਡੋ ਇਜ਼ਰਾਈਲ ਤਕਨੀਕ ਇੱਥੇ ਅਪਣਾਈ ਗਈ। ਇਸ ਦੇ ਲਈ 2014 ਦੇ ਵਿੱਚ ਗੌਰਮੈਂਟ ਨੇ ਲਗਭਗ 10 ਕਰੋੜ ਰੁਪਏ ਖਰਚ ਕੀਤੇ ਸਨ।
ਉਸ ਤੋਂ ਬਾਅਦ ਇੱਥੇ ਨਰਸਰੀ ਵਿਕਸਿਤ ਹੋ ਗਈ ਤੇ ਉਹਦੀ ਆਮਦਨ ਦੇ ਨਾਲ ਹੀ ਸਾਰੇ ਖਰਚੇ ਨਿਕਲਣ ਲੱਗ ਪਏ।
ਇੱਥੋਂ ਦੇ ਅਧਿਕਾਰੀ ਬਹੁਤ ਵਧੀਆ ਇਨਸਾਨ ਹਨ, ਜਿਨ੍ਹਾਂ ਨੇ ਸਾਡਾ ਨਿੱਘਾ ਸਵਾਗਤ ਕੀਤਾ, ਕੀਮਤੀ ਜਾਣਕਾਰੀ ਦਿੱਤੀ। ਪਹਿਲੀ ਗੱਲ ਜੋ ਸਿੱਖਣ ਵਾਲੀ ਹੈ ਕਿ ਇਜ਼ਰਾਈਲ ਦੀ ਤਕਨੀਕ ਇੱਥੇ ਇਸ ਲਈ ਵਰਤੀ ਜਾਂਦੀ ਆ ਕਿਉਂਕਿ ਇਜ਼ਰਾਈਲ ਦਾ ਵਾਤਾਵਰਨ ਪੰਜਾਬ ਦੇ ਨਾਲ ਮਿਲਦਾ ਜੁਲਦਾ, ਤਾਂ ਉੱਥੋਂ ਨਿੰਬੂ ਜਾਤੀ ਦੇ ਬੂਟਿਆਂ ਦੀਆਂ ਨਸਲਾਂ ਲਿਆ ਕੇ ਇੱਥੇ ਵਿਕਸਿਤ ਕਰਨੀਆਂ ਆਸਾਨ ਹਨ। ਦੂਜੀ ਗੱਲ ਇਹ ਹੈ ਕਿ ਇਜ਼ਰਾਈਲ ਦੀ ਮਿੱਟੀ ਬੇਸ਼ੱਕ ਪੰਜਾਬ ਜਿੰਨੀ ਉਪਜਾਊ ਨਹੀਂ, ਪਰ ਉੱਥੋਂ ਦੇ ਕਿਸਾਨਾਂ ਨੇ ਨਵੀਂ ਤਕਨੀਕ, ਨਵਾਂ ਸਿਸਟਮ ਅਪਣਾਇਆ, ਡਿਪ ਇਰੀਗੇਸ਼ਨ ਵਗੈਰਾ, ਉਸ ਨੂੰ ਆਟੋਮੇਸ਼ਨ ਕੀਤਾ, ਪਾਣੀ ਦੀ ਖਪਤ ਘਟੀ ਅਤੇ ਸੁਚੱਜੀ ਵਰਤੋਂ ਹੋਣ ਲੱਗੀ। ਹੋਰ ਕਈ ਤਕਨੀਕਾਂ ਨੂੰ ਅਪਣਾ ਕੇ ਤਰੱਕੀ ਕੀਤੀ ਅਤੇ ਉਹੀ ਤਕਨੀਕ ਇੱਥੇ ਵੀ ਲਾਗੂ ਕਰਨ ਦਾ ਯਤਨ ਕੀਤਾ ਜਾ ਰਿਹਾ। ਅਤੇ ਆਉਣ ਲੱਗਿਆਂ ਨੂੰ ਸਾਨੂੰ ਉਹਨਾਂ ਨੇ ਇੱਕ ਇੱਕ ਬੈਗ ਗਿਫਟ ਵਜੋਂ ਦਿੱਤਾ। ਇਸ ਤੋਂ ਇਲਾਵਾ ਨਿੰਬੂ ਜਾਤੀ ਦੇ ਬੂਟਿਆਂ ਦੀਆਂ ਨਸਲਾਂ, ਉਹਨਾਂ ਦੀਆਂ ਬਿਮਾਰੀਆਂ ਅਤੇ ਉਹਨਾਂ ਦੀ ਰੋਕਥਾਮ ਬਾਰੇ ਵੀ ਵਡਮੁੱਲੀ ਜਾਣਕਾਰੀ ਪ੍ਰਦਾਨ ਕੀਤੀ। ਇਸ ਤੋਂ ਅੱਗੇ ਆਪਾਂ citrus ਅਸਟੇਟ ਛਾਉਣੀ ਕਲਾਂ ਹੁਸ਼ਿਆਰਪੁਰ ਵਿਖੇ ਜਾਣਾ ਹੈ। ਦੇਖਦੇ ਹਾਂ ਉੱਥੇ ਆਪਾਂ ਨੂੰ ਕੀ ਜਾਣਕਾਰੀ ਮਿਲਦੀ ਹੈ।
Citrus estate Hoshiarpur.
ਪਰ ਸਾਈਕਲ ਦੇ ਨਹੀਂ, ਹੁਣ ਮੇਰਾ ਵੀ ਜ਼ੋਰ ਲੱਗਾ ਵੀ ਘੜੇ ਗਏ ਤਾਂ ਸਾਰੇ ਹਲ ਪੂਰੇ ਕਰਦੇ ਭਾਪੀ। ਵਾਧਾ ਹੋਣੀ ਆ ਸਾਲਾ ਜੀ, ਵਾਧਾ ਪਾਣੀ ਪੀ ਪੀ ਵਧੀ ਜਾਂਦਾ। ਤੇ ਉਹ ਸਾਡੇ
ਬਹੁਤ ਵਧੀਆ ਨੇ।
ਹਾਂਜੀ, ਹਾਂ ਹਾਂ ਹਾਂ। ਰਾਜ ਦੀ ਪਹਿਲੀ ਬਾਇਓ ਫਰਟੀਲਾਈਜ਼ਰ ਲੈਬਾਰਟਰੀ।
ਇੱਥੇ ਆਪਣੇ ਹੱਥਾਂ ਦੀ ਖਾਦ ਇੱਕ ਥੋੜੀ ਬਣਦੀ ਆ ਤੇ ਜਿਹੜੀਆਂ ਆਹ ਚੀਜ਼ਾਂ ਨੇ, ਉਹਦੇ ਵਿੱਚ ਆਪਾਂ ਕਿੰਨੀ ਤਰ੍ਹਾਂ ਦੀ ਖਾਦ ਬਣਾ ਰਹੇ ਹਾਂ। ਇੱਥੇ ਆਪਣੇ ਜੈਵਿਕ ਖਾਦਾਂ ਬਣਦੀਆਂ ਨੇ। ਜੈਵਿਕ ਖਾਦਾਂ ਕੀ ਹੁੰਦੀਆਂ ਨੇ? ਜਿਉਂਦੀਆਂ ਖਾਦਾਂ। ਮੈਂ ਪਹਿਲਾਂ ਵੱਡਾ ਨਹੀਂ ਤੁਹਾਨੂੰ ਕਰੂੰਗੀ, ਤੁਹਾਨੂੰ ਗਰਮੀ ਵੀ ਆ, ਤੁਹਾਨੂੰ ਸ਼ਾਰਟ ਫਾਰਮ 'ਚ ਐਕਸਪਲੇਨ ਕਰ ਦੂੰਗੀ, ਠੀਕ ਹੈ? ਜੈਵਿਕ ਖਾਦਾਂ ਹੁੰਦੀਆਂ ਨੇ ਜਿਉਂਦੀਆਂ ਖਾਦਾਂ। ਇਹ ਨਾ ਮਿੱਟੀ 'ਚ ਪਾਈਆਂ ਜਾਂਦੀਆਂ ਨੇ, ਮਿੱਟੀ ਵਿੱਚ ਪਾਈਆਂ। ਜਿਹੜੇ ਸਾਇੰਟਿਸਟ ਨੇ, ਉਹਨਾਂ ਨੇ ਕੀਤਾ ਵੀ ਅੱਗ ਲੱਗਣ ਕਰਕੇ, ਰਸਾਇਣਿਕ ਖਾਦਾਂ ਜ਼ਿਆਦਾ ਪਾਉਣ ਕਰਕੇ ਉਹ ਜਿਹੜੇ ਅੰਦਰਲੇ ਤੱਤ ਸੀ ਉਹ ਮਰ ਗਏ। ਘੋਲ ਬਣਾ ਕੇ ਪਾ ਲਓ ਨੇ, ਉਹ ਵੀ 200 ਲੀਟਰ। ਇਹ ਹੈਗਾ ਆਪਣਾ 300 ਲੀਟਰ। ਆਪਾਂ ਉਦੋਂ ਵੀ ਦਹੀਂ ਨੂੰ ਆਪਾਂ ਦਹੀਂ ਬਣਾਉਣ ਲਈ ਜਾਗ ਲਾ ਕੇ ਦੁੱਧ ਦਾ ਦਹੀਂ ਬਣਾ ਲੈਣਾ, ਇੱਦਾਂ ਹੀ ਉਹਦੇ ਕਲਚਰ ਤਿਆਰ।
ਪੰਜਾਬ ਦੀ ਪਹਿਲੀ ਜੈਵਿਕ ਖਾਦਾਂ ਦੀ ਲੈਬਾਰਟਰੀ ਇੱਥੇ ਸਥਾਪਿਤ ਕੀਤੀ ਗਈ ਪੰਜਾਬ ਸਰਕਾਰ ਵੱਲੋਂ। ਉਹ ਬੇਟੀ ਨੇ ਉਹਦੇ ਬਾਰੇ ਵਿਸਥਾਰਤ ਜਾਣਕਾਰੀ ਦਿੱਤੀ। ਉਹ ਪਿੱਛੇ ਪ੍ਰੋਜੈਕਟ ਲੱਗਾ ਹੋਇਆ ਤੇ ਇੱਧਰ ਨਾਲ ਹੀ ਜਿੱਥੇ ਉਹ ਕਲਚਰ ਤਿਆਰ ਕਰਦੇ ਨੇ ਜੈਵਿਕ ਖਾਦਾਂ ਦੇ ਤੇ ਨਾਲ ਪੈਕਿੰਗ ਕਰਦੇ ਆ, ਉਹ ਵੀ ਇੱਥੇ ਵਿੱਚ ਹੀ ਬਣਿਆ ਹੋਇਆ ਵਾ।
ਚਲੋ ਉਹ ਲਿਟਰੇਚਰ ਦੇਖੀਏ ਤਾਂ
ਮੈਡਮ, ਨਾਮ ਦੱਸਿਓ ਆਪਣਾ ਜੀ।
ਮਨਵੀਰ ਕੌਰ।
ਪ੍ਰਵੀਨ ਕੌਰ।
ਹਾਂਜੀ।
ਪੰਜਾਬ ਸਰਕਾਰ ਵੱਲੋਂ 2008 ਦੇ ਵਿੱਚ, 2008 ਵਿੱਚ ਪੰਜ ਸਟੇਟਾਂ ਬਣੀਆਂ ਸੀ, ਜਿਹਦੇ ਵਿੱਚ ਦੋ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ, ਇੱਕ ਛਾਉਣੀ ਕਲਾਂ ਜਿੱਥੇ ਤੁਸੀਂ ਬੈਠੇ ਹੋ, ਇੱਕ ਜਿੱਥੇ ਤੁਸੀਂ ਅਗਲਾ ਜਿਹੜਾ ਤੁਹਾਡਾ ਸਥਾਨ ਜਿੱਥੇ ਤੁਸੀਂ ਜਾਣਾ ਵਾ ਭੁੰਗੇ, ਇੱਕ ਬਾਦਲ ਸ਼੍ਰੀ ਮੁਕਤਸਰ ਸਾਹਿਬ ਜਿਹੜਾ ਹੈਗੀ ਆ ਆਪਣਾ ਜ਼ਿਲ੍ਹਾ, ਉਹਦੇ ਵਿੱਚ ਬਾਦਲ ਪਿੰਡ ਦੇ ਵਿੱਚ ਆ, ਤੇ ਇੱਕ ਅਬੋਹਰ ਵਿਖੇ ਜਿਹੜਾ ਵਾ ਫਾਜ਼ਿਲਕਾ ਡਿਸਟ੍ਰਿਕਟ ਦੇ ਵਿੱਚ ਜਿਹੜੀ ਆ ਹੈਗੀ ਆ, ਤੇ ਟਾਹਲੀਵਾਲ ਜੱਟਾਂ ਫਾਜ਼ਿਲਕਾ ਡਿਸਟ੍ਰਿਕਟ ਦੇ ਵਿੱਚ। ਇਹ ਪੰਜ ਸਟੇਟਾਂ 2008 ਦੇ ਵਿੱਚ ਬਣਾਈਆਂ ਗਈਆਂ ਸੀ। ਇਹਦਾ ਥੋੜ੍ਹਾ ਜਿਹਾ ਮੈਂ ਤੁਹਾਨੂੰ ਬੈਕਗ੍ਰਾਉਂਡ ਦੱਸ ਦਵਾਂ ਕਿ ਕੋਆਪਰੇਟਿਵ ਸੁਸਾਇਟੀ ਦੇ ਨਾਲੋਂ ਕਿੱਦਾਂ ਡਿਫਰੈਂਟ ਹੈਗੀ ਆ ਇਹ ਸਟੇਟ ਤੇ ਕਿੱਦਾਂ ਕਿਸ ਉਹਦੇ ਤੇ ਬਣਾਈ ਗਈ ਸੀਗੀ।
ਇਹ ਇੱਥੇ ਮਿੱਟੀ ਦੇ ਤੇ ਪੱਤਿਆਂ ਦੇ ਸੈਂਪਲ ਹੁੰਦੇ ਚੈੱਕ ਆ, ਮਿੱਟੀ ਦੇ ਆ ਨਾ। ਇਹ ਹੈਗੀ citrus ਅਸਟੇਟ। ਇਹੋ ਜਿਹੀਆਂ ਪੰਜ ਸਟੇਟਾਂ ਬਣਾਈਆਂ ਸੀਗੀਆਂ 2008 ਦੇ ਵਿੱਚ। ਇਜ਼ਰਾਈਲ ਦੀ ਤਕਨੀਕ ਹੀ ਇੱਥੇ ਆ, ਮਸ਼ੀਨਰੀ ਤੇ ਹੋਰ ਤਕਨੀਕ ਜਿਵੇਂ ਮਿੱਟੀ ਟੈਸਟਿੰਗ ਦੀ, ਪੱਤੇ ਟੈਸਟ ਕਰਨ ਦੀ। ਸਮੇਂ ਦੇ ਨਾਲ ਕਈ ਚੀਜ਼ਾਂ ਦੀ ਪਰਿਭਾਸ਼ਾ ਬਦਲ ਜਾਂਦੀ ਆ। ਆਮ ਤੌਰ 'ਤੇ ਤੁਸੀਂ ਸੁਣਿਆ ਵੀ ਗੁਰੂ ਮਹਾਰਾਜ ਨੇ ਕਿਹਾ ਕਿ ਉੱਤਮ ਖੇਤੀ, ਮੱਧਮ ਵਪਾਰ, ਨਖਿੱਧ ਚਾਕਰੀ, ਭੀਖ ਨਿਧਾਰ। ਗੁਰੂ ਮਹਾਰਾਜ ਨੇ ਤਾਂ ਸ਼ਾਇਦ ਨਹੀਂ ਕਿਹਾ, ਕਿਉਂਕਿ ਗੁਰਬਾਣੀ ਵਿੱਚ ਕਿਤੇ ਇਹ ਚੀਜ਼ ਨਹੀਂ ਲਿਖੀ। ਗੁਰੂ ਮਹਾਰਾਜ ਜੀ ਨੇ ਤਾਂ ਕਿਸੇ ਚੀਜ਼ ਨੂੰ ਵੀ ਮਾੜਾ ਨਹੀਂ ਕਿਹਾ। ਉਹਨਾਂ ਨੇ ਤਾਂ ਨੌਕਰੀ ਵੀ ਕੀਤੀ ਮੋਦੀਖਾਨੇ ਵਿੱਚ, ਵਪਾਰ ਵੀ ਕੀਤਾ, ਪਸ਼ੂ ਵੀ ਚਾਰੇ ਤੇ ਅਖੀਰਲੇ ਸਮੇਂ ਕਰਤਾਰਪੁਰ ਸਾਹਿਬ ਵਿਖੇ ਖੇਤੀਬਾੜੀ ਵੀ ਕੀਤੀ। ਪਰ ਸਾਡੇ ਬਜ਼ੁਰਗਾਂ ਨੇ ਇਹ ਸੋਹਣੀ ਪਰਿਭਾਸ਼ਾ ਬਣਾਈ ਹੋਣੀ ਆ ਜਦੋਂ ਉਹਨਾਂ ਨੇ ਇਹ ਮਹਿਸੂਸ ਕੀਤਾ ਕਿ ਖੇਤੀ ਸਾਡੀਆਂ ਮੁੱਢਲੀਆਂ ਲੋੜਾਂ ਸਿੱਧੀਆਂ ਹੀ ਪੂਰੀਆਂ ਕਰਦੀ ਆ, ਰੋਟੀ, ਕੱਪੜਾ, ਮਕਾਨ ਆਦਿਕ ਦੀਆਂ, ਤੇ ਵਪਾਰ ਆ ਜਿਹੜਾ ਉਹ ਜ਼ਰੂਰੀ ਨਹੀਂ ਵੀ ਕਾਮਯਾਬ ਹੋਵੇ ਜਾਂ ਨਾ ਹੋਵੇ, ਤੇ ਜਿਹੜੀ ਚਾਕਰੀ ਆ ਉਹ ਕਿਸੇ ਦੀ ਗੁਲਾਮੀ ਕਰਨਾ, ਇਸ ਤਰ੍ਹਾਂ ਬਜ਼ੁਰਗ ਸਮਝਦੇ ਸੀ। ਪਰ ਹੁਣ ਦੇ ਜ਼ਮਾਨੇ ਵਿੱਚ ਜੇ ਆਪਾਂ ਗਿਣੀਏ ਤਾਂ ਜਿਹੜੀ ਚਾਕਰੀ ਆ ਜਾਂ ਨੌਕਰੀ ਆ, ਉਹਦੇ ਵਿੱਚ ਸਟੇਬਿਲਟੀ ਆ, ਸਥਿਰਤਾ ਵਾ, ਬੰਦੇ ਨੂੰ ਬੇਫਿਕਰੀ ਹੁੰਦੀ ਆ। ਇਕੱਲਾ ਕੰਮ ਤੋਂ ਬਿਨਾਂ ਹੋਰ ਉਹਨੂੰ ਕੁਝ ਫਿਕਰ ਨਹੀਂ ਹੁੰਦਾ। ਉਹਨੂੰ ਚੜ੍ਹੇ ਮਹੀਨੇ ਜਾਂ ਜਿੰਨੇ ਵੀ ਸਮੇਂ ਵਿੱਚ ਕਹੋ ਪੈਸੇ ਮਿਲ ਜਾਣੇ ਹੁੰਦੇ ਆ। ਅਤੇ ਵਪਾਰ ਇਹ ਸਿੰਬਲ ਬਣ ਗਿਆ ਕਿ ਤੁਸੀਂ ਇਹਦੇ ਨਾਲ ਹੀ ਵੱਧ ਤੋਂ ਵੱਧ ਪੈਸਾ ਕਮਾ ਸਕਦੇ ਆ, ਹੋਰ ਕਿਸੇ ਤਰੀਕੇ ਨਾਲ ਨਹੀਂ ਕਮਾ ਸਕਦੇ, ਇਸ ਤਰ੍ਹਾਂ ਮੰਨਿਆ ਜਾਂਦਾ। ਅਤੇ ਖੇਤੀ ਆ ਜਿਹੜੀ, ਕਿਉਂਕਿ ਅਸੀਂ ਹੋਰ ਪਾਸੇ ਤੁਰ ਪਏ, ਉਹ ਜਿਹੜੀ ਉੱਨਤ ਖੇਤੀ ਵਾਲਾ ਕੰਮ ਸੀ ਉਹਦਾ ਛੱਡਤਾ, ਸਿੱਧੀਆਂ ਲੋੜਾਂ ਪੂਰੀਆਂ ਕਰਨ ਵਾਲਾ। ਅਤੇ ਹੁਣ ਤਾਂ ਅਸੀਂ ਸਬਜ਼ੀ ਵੀ ਰੇਹੜੀ ਫੜ੍ਹੀ ਵਾਲੇ ਤੋਂ ਲੈਂਦੇ ਹਾਂ, ਉਹ ਵੀ ਨਹੀਂ ਆਪ ਬੀਜਦੇ, ਅਤੇ ਉਹ ਦੂਜੀਆਂ ਲੋੜਾਂ ਤਾਂ ਦੂਰ ਦੀ ਗੱਲ ਆ। ਤਾਂ ਇਸੇ ਲਈ ਇਸ ਤਰ੍ਹਾਂ ਲੱਗਦਾ ਵੀ ਜਿਹੜਾ ਖੇਤੀ ਵਾਲਾ ਵਾ ਉਹ ਤਾਂ ਹੁਣ ਚਾਕਰੀ ਓਏ ਕਰ ਰਿਹਾ ਵਾ, ਚਾਹੇ ਉਹ ਦਵਾਈਆਂ ਵਾਲੀਆਂ ਕੰਪਨੀਆਂ ਦੀ ਕਹਿ ਲਓ, ਚਾਹੇ ਪਤਾ ਹੀ ਆਪ ਜੀ ਨੂੰ ਸਾਰਾ। ਅਤੇ ਖੇਤੀ ਵਿੱਚ ਵਪਾਰ ਵਾਲੀ ਨੂੰ ਵੀ ਹੱਥ ਮਾਰਦੇ ਹਾਂ, ਪਰ ਉਹ ਢੰਗ ਨਾਲ ਨਹੀਂ ਮਾਰਦੇ। ਜਿਸ ਤਰ੍ਹਾਂ ਇਹਨਾਂ ਨੇ ਸਾਨੂੰ ਦੱਸਿਆ ਬਈ ਇਜ਼ਰਾਈਲ ਦੇ ਵਿੱਚ ਕਮਿਊਨਿਟੀ agriculture ਆ, ਜਿੱਥੇ ਜਿਵੇਂ ਮੰਨ ਲਓ ਕੁਝ ਪਿੰਡਾਂ ਦੇ 50 ਕੁ ਪਿੰਡਾਂ ਦੇ ਲੋਕ ਇਕੱਠੇ ਹੋ ਕੇ ਆਪਦੀ ਕਮਿਊਨਿਟੀ ਬਣਾਉਂਦੇ ਆ, ਖੇਤੀਬਾੜੀ ਦੀਆਂ ਮਸ਼ੀਨਾਂ ਲੈ ਕੇ ਆਉਂਦੇ, ਚਾਹੇ ਉਹਨਾਂ ਨੂੰ ਇੰਪੋਰਟ ਕਰਨੀਆਂ ਪੈਣ, ਵਧੀਆ ਤੋਂ ਵਧੀਆ ਲਿਆਉਂਦੇ ਆ। ਸਾਰੀਆਂ ਉੱਨਤ ਤਕਨੀਕਾਂ ਅਪਣਾ ਕੇ ਪੈਦਾਵਾਰ ਦੇ ਵਿੱਚ ਵਾਧਾ ਕਰਕੇ, ਉਹਦੀ ਗੁਣਵੱਤਾ ਵਿੱਚ ਸੁਧਾਰ ਕਰਕੇ, ਅਤੇ ਫਿਰ ਆਪ ਹੀ ਮਿਲ ਕੇ ਉਹਦਾ ਰੇਟ ਮਿੱਥਦੇ ਆ ਵੀ ਆਪਾਂ ਇਸ ਰੇਟ ਨੂੰ ਸਰਕਾਰ ਨੂੰ ਦੇਣੀ ਆ। ਤਾਂ ਇਹ ਗੱਲਾਂ ਉਹਨੇ ਬੜੇ ਵਿਸਥਾਰ ਦੇ ਨਾਲ ਸਮਝਾਈਆਂ ਕਿ ਕਿਸ ਤਰੀਕੇ ਦੇ ਨਾਲ agriculture ਬਿਜ਼ਨਸ ਵੈਂਚਰ ਜੋ ਇੰਡੀਆ ਦੇ ਵਿੱਚ ਬਹੁਤ ਵਿਕਸਿਤ ਹੋਣ ਜਾ ਰਿਹਾ। ਇਹ ਵਰਲਡ ਬੈਂਕ ਦੀ ਰਿਪੋਰਟ ਆ। ਇਸੇ ਲਈ ਵੱਡੇ ਵੱਡੇ ਜਿਹੜੇ ਘਰਾਣੇ ਨੇ ਉਹ ਖੇਤੀਬਾੜੀ ਵੱਲ ਆ ਰਹੇ ਆ, ਅਤੇ ਸਾਨੂੰ ਵੀ ਇਹ ਸਾਰੀਆਂ ਚੀਜ਼ਾਂ ਸਮਝ ਕੇ ਅਪਣਾ ਕੇ ਇਸ ਤਰੀਕੇ ਨਾਲ ਚੱਲਣਾ ਪਏਗਾ ਕਿ ਸਾਡੀ ਪੈਦਾਵਾਰ ਦੇ ਵਿੱਚ ਵੀ ਵਾਧਾ ਹੋਵੇ ਅਤੇ ਜਿਹੜੇ ਸਾਡੇ ਕੁਦਰਤੀ ਸੋਮੇ ਨੇ ਉਹਨਾਂ ਦੀ ਬਰਬਾਦੀ ਵੀ ਨਾ ਹੋਵੇ। ਕਿਉਂਕਿ ਕਈ ਵਾਰ ਬੜਾ ਦਰਦ ਮਹਿਸੂਸ ਹੁੰਦਾ ਵੀ ਪੰਜਾਂ ਦਰਿਆਵਾਂ ਦੀ ਧਰਤੀ ਜਿਹੜੇ ਆਪਣੇ ਨਾਲ ਕਿੰਨੇ ਹੀ ਕੀਮਤੀ ਤੱਤਾਂ ਨੂੰ ਵਹਾ ਕੇ ਲਿਆਏ ਅਤੇ ਇਹ ਧਰਤੀ ਬਣੀ ਜਿਹੜੀ ਪੰਜਾਬ ਦੀ ਆ। ਸਾਰੇ ਮੌਸਮ ਇੱਥੇ ਹੁੰਦੇ ਆ, ਲੋੜ ਜੋਗੀਆਂ ਸਾਰੀਆਂ ਚੀਜ਼ਾਂ ਇੱਥੇ ਪੈਦਾ ਹੁੰਦੀਆਂ ਸੀ। ਕਿਵੇਂ ਜਾਣੇ ਅਣਜਾਣੇ ਵਿੱਚ ਅਸੀਂ ਜਾਂ ਕਹਿ ਲਓ ਸਾਡੀਆਂ ਹਕੂਮਤਾਂ ਨੇ ਉਹਦੀ ਬਰਬਾਦੀ ਕੀਤੀ। ਉਹ ਹੋਰ ਬਰਬਾਦ ਨਾ ਹੋਵੇ, ਆਪਾਂ ਨੂੰ ਇਸ ਪਾਸੇ ਤੁਰਨਾ ਚਾਹੀਦਾ। ਹੋਰ ਵੀ ਇੱਥੇ ਬੜਾ ਕੁਝ ਸੀ ਇਜ਼ਰਾਈਲ ਦੀ ਤਕਨੀਕ ਦਾ, ਮਸ਼ੀਨਰੀ ਵੀ ਬਹੁਤ ਆ, ਪਰ ਉਹ ਕਹਿੰਦੇ ਵੀ ਅਗਲੀ ਜਿਹੜੀ ਸਾਡੀ citrus ਅਸਟੇਟ ਆ ਨਾ ਭੁੰਗੇ, ਉੱਥੇ ਤੁਹਾਨੂੰ ਉਹ ਮਸ਼ੀਨਰੀ ਵਗੈਰਾ ਦਿਖਾਈ ਜਾਊਗੀ। ਹੋਰ ਵੀ ਕਈ ਕੁਝ ਉੱਥੇ ਆ। ਅਤੇ ਚਲੋ ਆਪਾਂ ਹੁਣ ਅਗਲੀ ਜਿਹੜੀ ਆਪਣੀ ਡੈਸਟੀਨੇਸ਼ਨ ਆ citrus ਅਸਟੇਟ ਭੁੰਗਾ, ਹਰਿਆਣੇ ਕਸਬੇ ਦੇ ਨਾਲ ਆ, ਉੱਥੇ ਪਹੁੰਚਦੇ ਹਾਂ ਆਪਾਂ।
ਚਲੋ ਜੀ, citrus ਐਸਟੇਟ ਤੋਂ ਹੁਣ ਅੱਗੇ ਹੋਰ ਆ, ਉੱਥੇ ਚੱਲੇ ਆ।
ਬਹੁਤ ਸੀਡਰ ਨਾਲ ਹੀ
ਅੱਛਾ ਜੀ।
ਸਾਡੀ ਕਣਕ ਤੇ ਤਾਂ ਥੋੜਾ ਜਿਹਾ ਪਾਇਆ ਉਹਨੇ ਨਾਈਟ੍ਰੋਜਨ ਲੈਂਦੀ।
ਉਹ ਪਰਾਲੀ ਛੇਤੀ ਗਲਦੀ ਨਹੀਂ ਜੋ ਉੱਪਰ ਖਿੱਚ ਲੈਂਦੀ ਨਾਈਟ੍ਰੋਜਨ।
ਹਾਂ, ਤੇ ਹੁਣ ਬਹੁਤ ਵਧੀਆ।
ਲਓ ਜੀ। ਲਓ ਜੀ, 2:45 ਹੋ ਗਏ ਸੀ, ਇਸ ਲਈ ਖਾਣਾ ਇੱਥੇ ਖਾਧਾ। ਕਾਫੀ ਸਾਰੇ ਤਾਂ ਸਿੰਘ ਛਕ ਵੀ ਚੁੱਕੇ ਆ, ਬਾਕੀ ਛਕੀ ਜਾ ਰਹੇ ਆ। ਵਧੀਆ ਖਾਣਾ ਇਹਨਾਂ ਦਾ, ਸੋਹਣਾ ਸਵਾਦਲਾ, ਸਾਫ ਸੁਥਰਾ, ਬਹੁਤੇ ਮਸਾਲੇ ਨਹੀਂ। ਤੇ ਇੱਕ ਟਿੱਪ ਜਿਹੜੀ ਤੁਹਾਡੇ ਸਾਰਿਆਂ ਦੇ ਕੰਮ ਆਉਣ ਵਾਲੀ ਆ, ਮੈਨੂੰ ਯਾਦ ਆ ਗਈ ਇੱਥੇ ਹੁਣ। ਵਿਸ਼ੇ ਤੋਂ ਹਟ ਕੇ ਥੋੜ੍ਹੀ ਜਿਹੀ ਗੱਲ ਆ। ਜਿਹੜੇ ਵੀਰ ਆਮ ਤੌਰ 'ਤੇ tour ਲੈ ਕੇ ਜਾਂਦੇ ਆ, ਉਹਨਾਂ ਨੂੰ ਤਾਂ ਇਸ ਗੱਲ ਦਾ ਪਤਾ, ਪਰ ਜਿਹੜੇ ਕਿਸੇ ਨੇ ਨਵੇਂ ਵੀਰ ਨੇ ਲੈ ਕੇ ਜਾਣਾ ਹੋਵੇ ਨਾ tour, ਤਾਂ ਇਹੋ ਜਿਹੇ ਥਾਂ 'ਤੇ ਜੇਕਰ ਤੁਸੀਂ ਇਕੱਲਾ ਇਕੱਲਾ ਬੰਦਾ ਪਲੇਟਾਂ ਲਾਓਗੇ, ਮੰਨ ਲਓ ਦਾਲ ਸਬਜ਼ੀ ਦੀਆਂ, ਤਾਂ ਉਹ ਬਹੁਤ ਮਹਿੰਗਾ ਪਊਗਾ ਜਲਸਾ। ਅਤੇ ਜੇਕਰ ਤੁਸੀਂ ਕਾਫੀ ਜਾਣੇ ਹੋਵੋਗੇ ਨਾ, ਤਾਂ ਬਹੁਤ ਸਾਰੇ ਹੋਟਲਾਂ ਵਾਲੇ, ਜਿਵੇਂ ਹੁਣ ਇਹਨਾਂ ਨੇ ਸਾਡੇ ਨਾਲ ਕੀਤੀ ਆ, ਤਾਂ ਉਹ ਪਰ ਹੈੱਡ ਕਰ ਲੈਂਦੇ ਆ। ਜਿਵੇਂ ਆਪਾਂ ਵਿਆਹ ਸ਼ਾਦੀਆਂ ਵੇਲੇ ਨਹੀਂ ਹੁੰਦਾ ਵੀ ਇੱਕੋ ਥਾਂ 'ਤੇ ਸਮਾਨ ਲੱਗਾ, ਉਵੇਂ ਲਾ ਦਿੰਦੇ ਆ ਅਤੇ ਪਲੇਟਾਂ ਗਿਣ ਲੈਂਦੇ ਆ। ਜਿਵੇਂ ਹੁਣ ਮੰਨ ਲਓ ਅਸੀਂ ਇੱਕ ਵਧੀਆ ਦਾਲ, ਮਿਕਸ ਸਬਜ਼ੀ, ਚੌਲ, ਬੋਤਲ ਵਾਲਾ ਪਾਣੀ, ਮਤਲਬ ਕਿ ਵਧੀਆ ਤਰੀਕੇ ਦੇ ਨਾਲ ਪਰੋਸਿਆ ਹੋਇਆ ਖਾਣਾ ਅਸੀਂ ਜਿਸ ਮੁੱਲ ਦੇ ਵਿੱਚ ਖਾਧਾ, ਅਤੇ ਜੇਕਰ ਅਸੀਂ ਉਂਝ ਲੈਣਾ ਹੁੰਦਾ ਨਾ ਇਕੱਲੇ ਇਕੱਲੇ ਨੇ ਉਵੇਂ ਪਲੇਟਾਂ ਦੇ ਹਿਸਾਬ ਨਾਲ, ਤਾਂ ਫਿਰ ਹੁਣ ਨਾਲੋਂ ਸਾਨੂੰ ਦੁੱਗਣਾ ਤਿੱਗਣਾ ਮੁੱਲ ਪੈਣਾ ਸੀਗਾ। ਤਾਂ ਇਸ ਤਰੀਕੇ ਦੇ ਨਾਲ ਤੁਸੀਂ ਆਪਦੀ ਯਾਤਰਾ ਦੇ ਵਿੱਚ ਖਾਣੇ ਦੇ ਵਿੱਚੋਂ ਵੀ ਕਾਫੀ ਪੈਸੇ ਬਚਾ ਸਕਦੇ ਆ। ਜੀ, ਇਹ ਕਸਬੇ ਦਾ ਨਾਂ ਹਰਿਆਣਾ। ਪਹਿਲਾਂ ਵਾਲੀ ਹੀ ਛਾਉਣੀ ਕਲਾਂ ਤੇ ਇਹ ਹੈ citrus estates ਭੂੰਗਾ। ਨਕਸ਼ਾ ਇਹਦਾ ਉਵੇਂ ਹੀ ਆ, ਸੇਮ ਜਿਵੇਂ ਛਾਉਣੀ ਕਲਾਂ ਵਾਲੇ ਦਾ ਸੀ, ਉਵੇਂ ਹੀ ਇੱਥੇ ਆ।
ਇੱਥੋਂ ਦੇ ਕਰਤਾ ਧਰਤਾ ਡਾਕਟਰ ਜਸਪਾਲ ਸਿੰਘ ਜੀ, ਜੋ ਬਹੁਤ ਮਿਹਨਤੀ ਅਤੇ ਮਿਲਣਸਾਰ ਇਨਸਾਨ, ਉਹਨਾਂ ਨੇ ਇਸ ਇਮਾਰਤ ਦੀ ਉਸਾਰੀ ਵੇਲੇ ਜਿੱਥੇ ਲੱਖਾਂ ਰੁਪਏ ਬਚਾਏ, ਉੱਥੇ ਕਿਸਾਨਾਂ ਦੀ ਅਗਵਾਈ ਕਰਕੇ ਉਹਨਾਂ ਨੂੰ ਵੀ ਲੱਖਾਂ ਰੁਪਏ ਕਮਾਉਣ ਦਾ ਤਰੀਕਾ ਦੱਸਿਆ। ਆਹ ਨੌਜਵਾਨ ਸਿਰਫ 22 ਸਾਲਾਂ ਦਾ, ਜਿਸ ਨੇ ਆਪਣੇ ਬਾਗ ਦੇ ਫਲਾਂ ਦੀ ਮਾਰਕੀਟਿੰਗ ਖੁਦ ਕੀਤੀ ਅਤੇ ਠੇਕੇਦਾਰ ਜਿੰਨੇ ਪੈਸੇ ਉਸ ਨੂੰ ਦੇ ਰਹੇ ਸੀ, ਉਸ ਤੋਂ 8 ਲੱਖ ਰੁਪਇਆ ਵੱਧ ਉਹਨੇ ਕਮਾਇਆ ਇੱਕ ਸਾਲ ਦੇ ਵਿੱਚ। ਹੋਰ ਵੀ ਕਿਸਾਨਾਂ ਨੇ ਬੜੇ ਵਧੀਆ ਵਿਚਾਰ ਇੱਥੇ ਪੇਸ਼ ਕੀਤੇ।
ਅਸੀਂ ਨਾ ਜੀ ਅੰਦਰ ਦੱਸਿਆ ਕਿ ਇੱਥੇ ਜਿਹੜੀ ਜ਼ਿਮੀਂਦਾਰਾਂ ਦੀ ਸਾਡੀ ਕਮੇਟੀ ਬਣੀ ਹੋਈ ਹੈ ਜੀ, 5 15 ਫਾਰਮਰਸ ਦੀ। ਪਹਿਲਾਂ ਤਾਂ ਬੇਸਿਕਲੀ ਅਸੀਂ ਜਿਹੜੀਆਂ ਇੱਥੇ ਬਾਗਬਾਨੀ ਦੇ ਨਾਲ ਰਿਲੇਟਡ ਸੰਦ ਸੀਗੇ, ਅਸੀਂ ਉਹੀ ਪਰਚੇਸ ਕਰਕੇ ਕਰਦੇ ਸੀਗੇ। ਪਰ ਜਿੱਦਾਂ ਸਾਡੀ ਕਮੇਟੀ ਡਿਸਾਈਡ ਕਰਦੀ ਹੈ ਕਿ ਸਾਡੇ ਫਾਰਮਰਸ ਨੂੰ ਆਹ ਚੀਜ਼ ਦੀ ਲੋੜ ਹੈਗੀ ਆ, ਉਹਨਾਂ ਦੀ ਲੋੜ ਦੇ ਹਿਸਾਬ ਨਾਲ ਜਿਹੜਾ ਹੈਗਾ ਆ ਇੱਥੇ ਮਸ਼ੀਨਰੀ ਪਰਚੇਸ ਕੀਤੀ ਜਾਂਦੀ ਹੈ। ਤੇ ਇੱਕ ਤਾਂ ਤੁਹਾਡਾ ਟਾਈਮ ਵੀ ਬਚ ਜਾਂਦਾ ਆ ਤੇ ਤੁਹਾਡੀਆਂ ਪਾਈਪਾਂ, ਅੰਡਰਗਰਾਉਂਡ ਪਾਈਪਲਾਈਨ ਜਿਹੜੀ ਹੈਗੀ ਆ, ਉਹ ਵੀ ਬਹੁਤ ਵਧੀਆ ਤਰੀਕੇ ਨਾਲ ਵਿਛ ਜਾਂਦੀ ਹੈਗੀ ਆ। ਉਹ ਤੁਸੀਂ ਵੇਖ ਰਹੇ ਹੋ, ਇੱਕ ਵੱਡੀ ਮਸ਼ੀਨ ਹੈ ਜੀ। ਡਾਕਟਰ ਸਾਹਿਬ ਨੇ ਆਪਣੇ ਨਾ ਇੱਕ ਲੈਕਚਰ 'ਚ ਕਿਹਾ ਸੀ ਕਿ ਕਰਨ ਲੱਗੇ ਆ, ਹਲੇ ਉਹੀ ਹੈ, ਪਲੈਨਿੰਗ 'ਚ ਹੀ ਹੈ। ਆਪਾਂ ਵੱਖ-ਵੱਖ ਫਲਾਂ ਸਬਜ਼ੀਆਂ ਦਾ ਮੁੱਖ ਤੌਰ ਤੇ ਮੁੱਖ।
ਸਾਨੂੰ ਸਾਰਿਆਂ ਨੂੰ ਇੱਕ ਇੱਕ ਬੂਟਾ ਗਿਫਟ ਕੀਤਾ ਗਿਆ। ਇਸ ਤੋਂ ਇਲਾਵਾ ਚਾਹ, ਪਾਣੀ, ਸਨੈਕਸ ਅਤੇ ਸਤਿਕਾਰਯੋਗ ਪ੍ਰਧਾਨ ਜੀ ਅਤੇ ਪ੍ਰਮੁੱਖ ਸ਼ਖਸੀਅਤਾਂ ਨੂੰ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ। ਬਹੁਤ ਵਧੀਆ ਰਿਹਾ ਅੱਜ ਦਾ ਦਿਨ। ਮਹਾਨ, ਗਿਆਨਵਾਨ, ਪਿਆਰੀਆਂ ਸ਼ਖਸੀਅਤਾਂ ਨੂੰ ਮਿਲਣ ਦਾ ਮੌਕਾ ਮਿਲਿਆ, ਬੜਾ ਕੁਝ ਸਿੱਖਣ ਨੂੰ ਮਿਲਿਆ। ਸਿਰਫ 500 ਰੁਪਇਆ ਇੱਕ ਬੰਦੇ ਤੋਂ ਲਿਆ ਸੀ tour ਦੇ ਪ੍ਰਬੰਧਕਾਂ ਨੇ, ਜਿਹਦੇ ਵਿੱਚ ਬੱਸ ਦਾ ਕਿਰਾਇਆ, ਵਧੀਆ ਖਾਣ ਪੀਣ ਅਤੇ ਬਾਕੀ ਜਿਹੜਾ ਗਿਆਨ ਮਿਲਿਆ ਉਹਦਾ ਤਾਂ ਕੋਈ ਮੁੱਲ ਹੀ ਨਹੀਂ ਹੈ।